ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਪਿੰਡ ਖੂਨਣ ਖੁਰਦ, ਜੋ ਕਿ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਜੀ, ਇੱਥੋਂ ਤੋਂ ਹੋਣ ਜਾ ਰਹੀ ਹੈ। ਇੱਥੇ ਵੀਰ ਦੇ ਕੋਲ ਦੋ ਮੱਝਾਂ ਤੇ ਇੱਕ 17 ਮਹੀਨਿਆਂ ਦੀ HF ਨਸਲ ਦੀ ਵੱਛੀ ਸੇਲ ਹੈ ਤੇ ਜੋ ਝੋਟੀ ਹੈ ਦੂਸਰੇ ਸੂਏ ਹੈ ਜੀ, 3 ਮਹੀਨਿਆਂ ਦੀ ਗੱਭਣ ਤੇ ਜੋ ਦੁੱਧ ਦਾ ਰਿਕਾਰਡ ਹੈ ਉਹ 17 ਲੀਟਰ ਹੈ। ਇਹ ਤੁਸੀਂ ਵੇਖ ਸਕਦੇ ਹੋ ਵੱਛੀ ਹੈ ਜੋ ਨਾਲ, ਇਹ 17 ਮਹੀਨਿਆਂ ਦੀ ਹੈ, HF ਨਸਲ ਦੀ। ਤੇ ਇਸ ਦੇ ਨਾਲ ਹੀ ਜੋ ਦੂਸਰੀ ਸਾਈਡ ਉਹ ਝੋਟੀ ਸੇਲ ਹੈ ਦੂਸਰੇ ਸੂਏ, 3 ਮਹੀਨਿਆਂ ਦੀ ਗੱਭਣ ਉਹ, ਤੇ ਜੋ ਉਸ ਦਾ ਦੁੱਧ ਦਾ ਰਿਕਾਰਡ ਹੈ ਉਹ 17 ਲੀਟਰ ਹੈ ਜੀ। ਤੇ ਇੱਕ ਵੀਰ ਦੇ ਕੋਲ ਤੀਜੇ ਸੂਏ ਮੱਝ ਵਿਕਾਊ ਹੈ, ਜੋ ਕਿ 5.5 ਮਹੀਨਿਆਂ ਦੀ ਗੱਭਣ ਹੈ ਜੀ, ਤੇ ਇੱਕ ਟਾਈਮ ਦਾ 4 ਲੀਟਰ ਦੁੱਧ ਹੈ, ਮਗਰ ਕੱਟਾ ਜੀ ਇਸਦੇ। ਇਹ ਤੀਜੇ ਸੂਏ ਮਗਰ ਕੱਟਾ ਜੀ। ਇਹ ਤੀਜੇ ਸੂਏ ਮੱਝ ਵਿਕਾਊ ਹੈ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਸਕਰੀਨ ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਮੁੱਲ ਤੈਅ ਕਰ ਸਕਦੇ ਹੋ ਜੀ। ਪਿੰਡ ਖੂਨਣ ਖੁਰਦ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ ਆਪਣੀ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ subscribe ਕਰਿਓ ਜੀ। ਧੰਨਵਾਦ।